ਕਿਸਾਨ, ਮਜ਼ਦੂਰ, ਹੋਰ ਸਾਰੀਆਂ ਹੀ ਸੰਘਰਸ਼ੀਲ ਭਰਾਤਰੀ ਜਥੇਬੰਦੀਆਂ ਜਿੰਨੀਆਂ ਵੀ ਨੇ, ਸਾਰਿਆਂ ਨੂੰ ਮੈਂ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸੰਘਰਸ਼ ਹੁੰਦੇ ਨੇ, ਉਹ ਲੜਨੇ ਪੈਂਦੇ ਨੇ। ਉਹ ਕਿਉਂ ਲੜਨੇ ਪੈਂਦੇ ਨੇ? ਕਿ ਜਦੋਂ ਸਾਨੂੰ ਸਰਕਾਰਾਂ ਸਾਡੇ ਹੱਕ ਨਹੀਂ ਦਿੰਦੀਆਂ, ਅਸੀਂ ਮਿਹਨਤਾਂ ਕਰਦੇ ਆਂ, ਅਸੀਂ ਰਾਤਾਂ ਕੱਟਦੇ ਆਂ, ਸਾਡੀਆਂ ਫਸਲਾਂ ਦੇ ਭਾਅ ਨਹੀਂ ਮਿਲਦੇ ਜਾਂ ਹੋਰ ਫਸਲਾਂ ਚੱਕੀਆਂ ਨਹੀਂ ਜਾਂਦੀਆਂ, ਸਾਨੂੰ ਉਹਦੇ ਵਾਸਤੇ ਸੰਘਰਸ਼ ਕਰਨੇ ਪੈਂਦੇ ਆ। ਤੇ ਹਮੇਸ਼ਾ ਜਿੰਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੋ ਜਾਂਦੇ, ਓਨਾ ਚਿਰ ਇਹ ਸੰਘਰਸ਼ ਜਿਹੜੇ ਨੇ ਚੱਲਦੇ ਰਹਿਣਗੇ, ਚੱਲਦੇ ਆਏ ਆ। ਨਾ ਤਾਂ ਇਹ ਕੋਈ ਪਹਿਲਾ ਸੰਘਰਸ਼ ਆ ਤੇ ਨਾ ਕੋਈ ਆਖਰੀ ਸੰਘਰਸ਼ ਆ। ਸਮੇਂ-ਸਮੇਂ ਨਾਲ ਸੰਘਰਸ਼ਾਂ ਦੇ ਰੂਪ ਜਿਹੜੇ ਨੇ ਬਦਲਦੇ ਰਹਿੰਦੇ ਨੇ। ਕਦੀ ਸੜਕਾਂ ਦੇ ਉੱਤੇ, ਕਦੀ ਡੀਸੀ ਦਫ਼ਤਰਾਂ ਦੇ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਸੰਘਰਸ਼ ਜਿਹੜੇ ਨੇ ਉਹ ਲਾਸਟ 'ਚ ਜਿੱਥੇ ਅੱਜ ਸੰਘਰਸ਼ ਪਹੁੰਚਿਆ, ਸਰਦਾਰ ਡੱਲੇਵਾਲਾ ਸਾਹਿਬ ਮਰਨ ਵਰਤ ਤੇ ਬੈਠੇ ਨੇ। ਉਹਨਾਂ ਨੂੰ ਅੱਜ ਮੇਰਾ ਖਿਆਲ ਆ ਤੀਹ ਦਿਨਾਂ ਤੋਂ ਉੱਪਰ ਹੋ ਗਿਆ। ਉਹਨਾਂ ਨੇ ਕੋਈ ਮੂੰਹ ਦੇ ਵਿੱਚ ਦੇਗ ਤੱਕ ਵੀ ਨਹੀਂ ਲਈ। ਅਸੀਂ ਉੱਥੇ ਤਕਰੀਬਨ ਕਈ ਵਾਰੀ ਜਾ ਕੇ ਆਏ ਆ, ਉਹਨਾਂ ਨੂੰ ਮਿਲ ਕੇ ਵੀ ਆਏ ਆ, ਪਰ ਉਹਨਾਂ ਦਾ ਇਹ ਦ੍ਰਿੜ ਵਿਸ਼ਵਾਸ ਆ ਕਿ ਕੋਈ ਇਹ ਨਾ ਕਹਿ ਦੇ ਵੀ ਇਹਨਾਂ ਨੇ ਇੱਕ ਗੁਰੂ ਘਰ ਤੋਂ ਆਈ ਦੇਗ ਵੀ ਲੈ ਲਈ ਆ, ਇਹ ਗੱਲ ਨਾ ਕਿਤੇ ਹੋ ਜਾਏ। ਤੇ ਉਹਨਾਂ ਦਾ ਜਿਹੜਾ ਇਰਾਦਾ, ਉਹਨਾਂ ਦਾ ਵਿਸ਼ਵਾਸ ਪੱਕਾ ਦ੍ਰਿੜ ਆ। ਤੇ ਜਿਵੇਂ ਬਾਰ-ਬਾਰ ਗੱਲ ਕਹੀ ਜਾ ਰਹੀ ਆ ਵੀ ਸਰਕਾਰਾਂ ਇਹ ਗੱਲ ਕਹਿੰਦੀਆਂ ਨੇ ਕਿ ਇਹਨਾਂ ਨੂੰ ਇੱਥੋਂ ਲਿਜਾ ਕੇ ਹਸਪਤਾਲ ਦੇ ਵਿੱਚ ਇਹਨਾਂ ਨੂੰ ਇਲਾਜ ਦੀ ਲੋੜ ਹੈ, ਉਹ ਕਰਾਇਆ ਜਾਵੇ। ਕਿਤੇ ਭੁੱਲ ਕੇ ਵੀ ਇਹੋ ਜਿਹੀ ਸਾਨੂੰ ਗਲਤੀ ਨਹੀਂ ਕਰਨੀ ਚਾਹੀਦੀ, ਕਿਉਂਕਿ ਬਾਪੂ ਸੂਰਤ ਸਿੰਘ ਨੂੰ ਅੱਠ ਨੌਂ ਸਾਲ ਰਿਹਾ, ਉਹ ਜਦੋਂ ਵੀ ਸਰਕਾਰ ਦਾ ਟਾਈਮ ਲੱਗਦਾ ਸੀ ਜਾਂ ਕਿਵੇਂ ਕਰਕੇ ਉਹਨਾਂ ਨੂੰ ਹਸਪਤਾਲ ਲੈ ਜਾਂਦੇ ਸੀ, ਉਹਨਾਂ ਦੀ ਉਹਨਾਂ ਨੇ ਇੱਕ ਕਿਸਮ ਦੀ ਸਿਆਸੀ ਮੌਤ ਕਰ ਦਿੱਤੀ। ਭਾਵੇਂ ਅੱਜ ਉਹ ਜਿਉਂਦੇ ਨੇ, ਪਰ ਉਹ ਜਿਉਂਦਿਆਂ ਦੇ ਵਿੱਚ ਦਾਖਲ ਨਹੀਂ। ਇਸ ਵਾਸਤੇ ਜਿਹੜਾ ਡੱਲੇਵਾਲ ਸਾਹਿਬ ਨੇ ਰਸਤਾ ਚੁਣਿਆ, ਉਹਦੇ ਕਾਰਨ ਕਿਉਂਕਿ ਉਹ ਜਿਹੜਾ ਸਾਡਾ ਪਿੱਛੇ ਦਿੱਲੀ ਵਾਲਾ ਸੰਘਰਸ਼ ਸੀ, ਤੇਰਾਂ ਚੌਦਾਂ ਮਹੀਨੇ ਲੜਿਆ, ਉੱਥੇ ਤਕਰੀਬਨ ਸੱਤ ਸੌ ਤੋਂ ਉੱਤੇ ਉੱਤੇ ਸ਼ਹੀਦੀਆਂ ਹੋਈਆਂ ਸੀ। ਤੇ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਚੱਲੇ ਕਿ ਮੈਂ ਆਪਣੇ ਭਰਾਵਾਂ ਦੀਆਂ, ਕਿਸਾਨ ਮਜ਼ਦੂਰ ਭਰਾਵਾਂ ਦੀਆਂ ਸ਼ਹੀਦੀਆਂ ਨਹੀਂ ਕਰਵਾਉਣੀਆਂ, ਮੌਤਾਂ ਨਹੀਂ ਕਰਵਾਉਣੀਆਂ। ਉਸ ਵਾਸਤੇ ਉਹਨਾਂ ਨੇ ਆਪਣੀ ਸ਼ਹੀਦੀ ਦਾ, ਆਪਣੀ ਮੌਤ ਦਾ ਰਾਹ ਚੁਣਿਆ। ਤੇ ਸਾਨੂੰ ਵੱਧ ਤੋਂ ਵੱਧ ਉਹਨਾਂ ਦਾ ਸਾਥ, ਉਹ ਸੰਘਰਸ਼ ਦਾ ਸਾਥ, ਉਹਨਾਂ ਦਾ ਇਹਦੇ ਵਿੱਚ ਕੋਈ ਨਿੱਜੀ ਕੁਛ ਨਹੀਂਗਾ। ਉਹਨਾਂ ਨੇ ਆਪਣੇ ਸਾਰਿਆਂ ਵਾਸਤੇ, ਪੰਜਾਬ ਵਾਸਤੇ ਕੀ ਪੂਰੇ ਦੇਸ਼ ਦੇ ਕਿਸਾਨ ਵਾਸਤੇ ਜਿਹੜਾ ਮਰਨ ਵਰਤ ਰੱਖਿਆ। ਤੇ ਸਾਨੂੰ ਵੱਧ ਤੋਂ ਵੱਧ ਉੱਥੇ ਹਾਜ਼ਰੀ ਲਵਾਉਣੀ ਵੀ ਚਾਹੀਦੀ ਆ, ਉੱਥੇ ਜਾ ਕੇ ਬਹਿਣਾ ਵੀ ਚਾਹੀਦਾ। ਸਮੇਂ-ਸਮੇਂ ਦੇ ਨਾਲ ਜਿੰਨਾ ਕਿਸੇ ਕੋਲ ਟਾਈਮ ਆ, ਕੋਈ ਪੂਰਾ ਟਾਈਮ ਉੱਥੇ ਰਹਿ ਸਕਦਾ, ਕੋਈ ਥੋੜਾ ਟਾਈਮ ਰਹਿ ਸਕਦਾ। ਤੇ ਇਸ ਵਾਸਤੇ ਸਾਨੂੰ ਸਮੇਂ-ਸਮੇਂ ਉੱਤੇ ਹਾਜ਼ਰੀ ਲਵਾਉਣੀ ਚਾਹੀਦੀ ਆ। ਡੱਲੇਵਾਲ ਸਾਹਿਬ ਵਰਗੇ ਉਹ ਇਨਸਾਨ ਹੁੰਦੇ ਨੇ ਜਿਹੜੇ ਕਿਸੇ ਸਮੇਂ ਤੇ ਪਲ ਸੀ ਤੇ ਜਿਹੜੇ ਉਸ ਸਮੇਂ ਤੇ ਯੁੱਗ ਸੀ, ਉਹ ਬਦਲ ਕੇ ਤਾਂ ਪਲ ਬਣ ਗਏ। ਤੇ ਡੱਲੇ ਸਾਹਿਬ ਵਰਗੀਆਂ ਜਿਹੜੀਆਂ ਸ਼ਖਸੀਅਤਾਂ ਨੇ, ਉਹ ਇੱਕ ਪਲ ਤੋਂ ਇੱਕ ਯੁੱਗ ਬਣ ਗਈਆਂ। ਆਉਣ ਵਾਲਾ ਸਮਾਂ ਦੱਸੂਗਾ ਕਿ ਇਹ ਜੋ ਸੰਘਰਸ਼ ਦੀ ਰੂਪ ਰੇਖਾ ਸੀ ਜਾਂ ਸੰਘਰਸ਼ ਦਾ ਕੀ ਮਤਲਬ ਕੀ ਸੀ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਸੰਘਰਸ਼ ਤੋਂ ਬਹੁਤ ਕੁਝ ਸਿੱਖਣਗੀਆਂ। ਸਾਨੂੰ ਸਾਰਿਆਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਅਸੀਂ ਪਲ ਤੋਂ ਜਿਹੜਾ ਆ ਯੁੱਗ ਬਣਨਾ ਆ, ਯੁੱਗ ਤੋਂ ਪਲ ਨਹੀਂ ਬਣਨਾ। ਜਿਹਨੂੰ ਸਮਝ ਲੱਗ ਗਈ ਇਹਨਾਂ ਸੰਘਰਸ਼ਾਂ ਦੀ, ਉਹ ਪਲ ਤੋਂ ਯੁੱਗ ਬਣ ਜੂਗਾ। ਤੇ ਸਾਨੂੰ ਸਾਰਿਆਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਤੇ ਵੱਧ ਤੋਂ ਵੱਧ ਇਹਨਾਂ ਸੰਘਰਸ਼ਾਂ ਦਾ ਸਾਥ ਦੇਣਾ ਚਾਹੀਦਾ। ਤੇ ਅਸੀਂ ਜਿੱਥੇ ਵੀ ਕੋਈ ਸੰਘਰਸ਼ ਹੁੰਦਾ, ਮੂਵਮੈਂਟ ਚੱਲਦੀ ਆ, ਧਰਨਾ ਲੱਗਦਾ ਜਾਂ ਕੁਝ ਵੀ ਹੁੰਦਾ, ਉੱਥੇ ਜਿੰਨੀ ਕੁ ਹੁੰਦੀ ਆ ਲੰਗਰ ਦੀ ਸੇਵਾ ਕਰਦੇ ਆ। ਦਲ ਖਾਲਸਾ ਜਥੇਬੰਦੀ ਹਰ ਥਾਂ ਮੋਢੇ ਨਾਲ ਮੋਢਾ ਜੋੜ ਕੇ ਚੱਲਦੀ ਆ। ਤੇ ਹੁਣ ਵੀ ਮੈਂ ਵਿਸ਼ਵਾਸ ਦਿਵਾਉਣਾ ਜਿੰਨੀਆਂ ਵੀ ਇੱਥੇ ਜਥੇਬੰਦੀਆਂ ਬੈਠੀਆਂ ਨੇ ਕਿ ਜਿੱਥੇ ਵੀ ਤੁਹਾਡਾ ਪਸੀਨਾ ਡੁੱਲੂਗਾ, ਅਸੀਂ ਉੱਥੇ ਆਪਣਾ ਖੂਨ ਵਹਾ ਦਿਆਂਗੇ। ਇਸ ਗੱਲ ਤੋਂ ਬੇਫਿਕਰ ਰਹਿਣਾ ਕਿ ਅਸੀਂ ਕਿਸੇ ਪਾਸੇ ਆ। ਤੇ ਅਸੀਂ ਲੰਗਰ ਹੁਣ ਵੀ ਸ਼੍ਰੋਮਣੀ ਕਮੇਟੀ ਵੱਲੋਂ ਵੀ ਇੱਥੇ ਲੰਗਰ ਆਇਆ, ਲੰਗਰ ਤੇ ਸ਼ੁਰੂ ਚੱਲ ਰਿਹਾ, ਅਸੀਂ ਵੀ ਲੰਗਰ ਲੈ ਕੇ ਆਏ ਹਾਂ। ਤੇ ਹੁਣ ਮੈਂ ਇਹ ਵੀ ਦੱਸਾਂ ਵੀ ਅਸੀਂ ਲੰਗਰ ਹੁਣ ਦੂਸਰੇ ਵੀ ਧਰਨੇ ਤੇ ਲੈ ਕੇ ਜਾਣਾ। ਤੇ ਮੇਰੀ ਇੰਨੀ ਹਾਜ਼ਰੀ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਹਰਦੀਪ ਸਿੰਘ ਜੀ ਮਹਾਰਾਜ। ਇੱਕ ਜਿੰਨੇ ਵੀ ਪਿੰਡ ਕੋਈ ਦੁੱਧ ਜਾਂ ਪ੍ਰਸਾਦੇ ਦਾ ਲੰਗਰ ਲੈ ਕੇ ਆਏ ਹੋ, ਇੱਧਰਲੇ ਆਪਣੇ ਉਹ ਗੇਟ ਕੋਲੇ ਟਰਾਲੀ ਖੜੀ ਹੈ ਖੱਬੇ ਹੱਥ ਸਟੇਜ ਦੇ ਉੱਥੇ ਪਹੁੰਚਦਾ ਕਰ ਦੇਣ, ਕਿਉਂਕਿ ਜਿਹੜਾ ਸਮਾਂ ਆਪਾਂ ਚਾਹ ਧਰਤੀ ਦੋ ਵਜੇ ਵਰਤਾਉਣੀ ਆ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਕਿਸੇ ਦਾ ਦੁੱਧ ਜਾਂ ਲੰਗਰ ਖਰਾਬ ਨਾ ਹੋਵੇ।